ਲੋਵੇ ਸੀ ਨਾ ਇਦਾਂ ਮੈਂ ਕਰ ਲੈਣਾ ਕਈ ਵਾਰ ਨਾ ਗਲਤ ਹੋ ਜਾਂਦਾ ਐਸੇ ਹੋ ਜਾਂਦਾ ਅਰੇ ਵਾਹ ਪਹਿਲੀ ਵਾਰ ਬੋੜਾ ਸਾਹਿਬ ਆਇਆ ਉਸਤਾਦ ਅਭੀ ਦੇਖੋ ਹਮ ਫਿਰ ਆ ਗਏ ਹੈ ਦੇਖੋ ਡੈਰੀ ਕੇ ਬੀਚ ਮੇਂ ਸੇ ਜਾ ਰਹਾ ਹੂੰ ਬੁੱਢੇ ਦਰਿਆ ਕੀ ਤਰਫ ਗਏ ਹਮਾਰੇ ਐਕਸ਼ਨ ਕਮੇਟੀ ਵਾਲੇ ਔਰ ਹਮ ਦੇਖ ਰਹੇ ਹੈ ਉਹ ਕੀ ਕਰ ਰਹੇ ਹੈ ਆਪ ਵੀ ਦੇਖੋ ਭਈਆ ਤੁਸੀਂ ਵੀ ਦੇਖ ਲਓ ਯਾਰ ਕਿੱਥੇ ਕਿੱਥੇ ਘੁੰਮਦੇ ਆ ਸੀ ਇਹ ਲੁਧਿਆਣਾ ਸ਼ਹਿਰ ਆ ਯਾਰ ਇਹ ਡੈਰੀਆਂ ਜਿਹੜੀਆਂ ਇੱਥੋਂ ਦੁੱਧ ਪੀਨੇ ਆ ਸੀ ਉਹ ਵਿਖਾ ਰਹੇ ਤੁਹਾਨੂੰ ਅੱਜ ਬੁੱਢੇ ਦਰਿਆ ਵੀ ਦਿਖਾ ਰਹੇ ਹੈ ਜਿੱਥੇ ਖਬਰਾਂ ਤੁਸੀਂ ਪੜ੍ਹਦੇ ਹੋ ਸੁਣਦੇ ਹੋ ਤੇ ਆਹ ਦੇਖੋ ਜਰਾ ਮੇਰੇ ਨਾਲ ਨਾਲ ਰਹੀਓ ਜਰਾ ਹੈ ਤੋਂ ਨੂੰ ਕੋਈ ਨਹੀਂ ਬਣਨ ਦੇਉਗਾ ਉਹ ਉਸੇ ਵੜ ਜਾਈਦਾ ਯਾਰ ਚੱਲ ਹੁਣ ਦੇਖੋ ਕੰਨੇ ਸਬਸਕ੍ਰਾਈਬ ਕਰ ਲਈ ਜਰਾ ਹੁਣ ਆ ਦੁੱਧ ਦਾ ਯਾਨੀ ਕਿ ਸਫਾਈ ਕਰਦੇ ਨੇ ਇਹ ਕਿਤਨੇ ਵਜੇ ਕੇ ਉੱਠੇ ਹੋਏ ਸਵੇਰ ਕਿਤਨੇ ਵਜੇ ਉੱਠਦੇ ਹੋ ਕਿਤਨੇ ਵਜੇ ਸਵੇਰੇ ਉੱਠਦੇ ਹੋ 5:30 ਵਜੇ 5:30 ਵਜੇ ਸਵੇਰੇ ਉੱਠਦੇ ਹੋ ਹੈ ਬੜੀ ਮਿਹਨਤ ਕਰਦੇ ਹੋ ਹੈ ਅਭੀ ਲੱਗ ਲੈ ਰਹੇ ਆ ਹਾਂ ਹਾਂ دھوਵੋਗੇ ਇਸਕੋ ਪਹਿਲੇ ਸਭੀ ਕੋ 6:00 ਵਜੇ ਕੇ ਉਠhenge ਹਾਂ फिर तो अब सो जाओगे फिर तो एक बजे उठोगे शाम का दूध चो गया, हाँ, गया। मेहनत तो बहुत करते तुम है। हाँ। दो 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 कितने ना आपके पास कितने चौंतीस हुआ पचास लाख की गेम है कुछ ज्यादा बड़ी नहीं है पचास हाँ। लाख जो खर्चे हुए उन्होंने पचास लाख में छोटा सा रोजगार कर रखा है लोगों ने अपना देखे ऐसे बीस पच्चीस किलो एक भैंस जो गोबर करती है और ठीक हो पहले सुबह उठते हो फिर दूध चोते हो फिर खाने के लिए देते हो फिर सफाई करते हो सारा दिन ऐसे लगे आचीज़। आचीज़। लग सारा दिन लग तो तुम्हारा पानी भी बंद कर दिया अब तो आप देख रहे हैं कि कितना तकलीफ यहाँ अब रहना गुजारा नहीं है अच्छा अब भागना ही पड़ेगा यहाँ से अरे क्यों भाग रहे यार दूध कौन रहेगा जब काम है नही यहाँ होगा तो फिर क्या करेंगे

और देखिये बुढ़े दर ऐसे साफ हो रहा है जब बस ये काला पानी तो बंद नहीं हो रहा काला पानी पीछे से आ रहा है ये सड़क पर बना रहे हैं जी साथ साथ पहले जहाँ पर जा होता था नाला जहाँ तक होता था अब छोटा सा कर दिया लोगों ने अब देखिए जहाँ पे हम लोग आए हुए हैं दोस्तों हम बहुत दिखाते हैं क्योंकि और नहीं दिखाता हम इसलिए दिखाते हैं कि आपकी सोच बदले देखिए लुधियाना शहर में बहुत सारे सोशल वर्कर हैं एन जी ओ हैं और कुछ इनिशिएटिव ले रहे हैं लखन जी हैं जो कर्नल साहब हैं तो वो सिर्फ एनवायरनमेंट के ऊपर ही काम करते हैं वो देखिए सभी लोग खड़े हैं यहाँ पे ये देखिए ये डिस्पोजल है यहाँ पर इनका ਸਾਨੂੰ ਇਹ ਦਬਾਣਾ ਚਾਹੁੰਦੇ ਨੇ ਸਾਡਾ ਕਾਰੋਬਾਰ ਡਾਣਾ ਚਾਹਲੀ ਆ ਇਹ ਤਾਂ ਪਾਣੀ ਤੁਹਾਨੂੰ ਕੀ ਚਾਹੀਏ ਅਸੀਂ ਨਹੀਂ ਰਹਾ ਇਹ ਕਾਲਾ ਪਾਣੀ ਆ ਰਿਹਾ ਹੈ ਪ੍ਰੋਵਾਈਡ ਕਿਵੇਂ ਹੋਊਗਾ ਜੀ ਇਹ ਕੋਈ ਘਟਾ ਆ ਆ ਪਾਣੀ ਕਿੱਥੋਂ ਆ ਰਿਹਾ ਹੁਣ ਜਿਹੜਾ ਉਹਨਾਂ ਦੁਬਾਰਾ ਇਹ ਕਿ ਸਾਡੇ ਕਾਰੋਬਾਰ ਖਤਰਾ ਹੈ ਇਹ ਆ ਜਿਹੜਾ ਪਲਾਂਟ ਲੱਗਿਆ ਹੋਇਆ ਪਲਾਂਟ ਲੱਗਿਆ ਦਾ ਪਾਣੀ ਆ ਰਿਹਾ ਹੈ ਸਾਡੇ ਗਲੀਆਂ ਦਾ ਕੀ ਹਾਲ ਆ ਸਾਡੇ ਪਸ਼ੂਆਂ ਦਾ ਮਾਰੀ ਹੈ ਸਰ ਇਹ ਦੇਖੋ ਆਮ ਜਨ ਸਿਹਤਾਰਾ ਬੁਮਾਰੀ ਕੀ ਪਸ਼ੂਆਂ ਨੂੰ ਹੀ ਬਿਮਾਰੀ ਹੋ ਸਕਦੀ ਜਿਸ ਨਾਲ ਮਾਰਦਾ ਜੀ ਹੈਗੀ ਹੈ ਬਰਸਾਤਾਂ ਚ ਸਾਡਾ ਕੀ ਹਾਲ ਹੋਊਗਾ ਅਸੀਂ ਤਾਂ ਜੀ ਨਿਆ ਕਰ ਬੈਠੇ ਆ ਅਸੀਂ ਕੰਮ ਛੱਡਣ ਸਾਡਾ ਕੰਮ ਛੱਡਣ ਵਾਲੀ ਹਾਲ ਹੈ ਤੁਸੀਂ ਖਾਰ ਸਕਦੇ ਨਾ ਦਬਕੀ ਅਸੀਂ ਸਾਡੇ ਦਾਦੇ ਪਰਦਾਦੇ ਦਾ ਕਾਰੋਬਾਰ ਹੈ ਅਸੀਂ ਛੱਡ ਨਹੀਂ ਸਕਦੇ ਅਸੀਂ ਠੱਕਾ ਘਾ ਰਹੇ ਆਪਣੇ ਆਪ ਦੇ ਪਰ ਕੱਤਾ ਠੱਕਾ ਕਰਾਂਗੇ ਮੇਰੇ ਤਿੰਨ ਚਾਰ ਗੇੜੇ ਤੇ ਕਚਹਿਰੀਆਂ ਲੱਗਾ ਲੱਗੇ ਸਰਕਾਰ ਸਾਡੀ ਬਿਲਕੁਲ ਸੁਣਾਈ ਨਹੀਂ ਕਰਦੀ ਦੇ ਉਹ ਚਲਾਨ ਦੱਸੋ ਆਪਾਂ ਕੀ ਹੁਣ ਆਪਣਾ ਕੰਮ ਕਰੀਏ ਇੱਦਾਂ ਥੋੜਾ ਥੋੜੇ ਵੀ ਡੈਰੀ ਹੈ ਸਰ ਤੁਹਾਡਾ ਨਾਮ ਕੀ ਸਰ ਮੇਰਾ ਜੀ ਮੰਗਾ ਜੀ ਮੰਗਾ ਜੀ ਤੁਸੀਂ ਕਿੰਨੇ ਸਾਲਾਂ ਤੋਂ ਲੱਗੇ ਹੋਏ ਆ ਸਾਡਾ ਜੀ ਸ਼ੁਰੂਤ ਹੈ ਸਾਡੇ ਪਹਿਲੇ ਡੈਰੀ ਦਾਦੇ ਕਰਦੇ ਸੀ ਹੁਣ ਅਸੀਂ ਕਰਦੇ ਆ ਪਰ ਇੰਨੀ ਪਰੇਸ਼ਾਨੀ ਉਹਨਾਂ ਨੂੰ ਕਦੀ ਨਹੀਂ ਆਈ ਜਨੀਸ਼ ਟਾਈਮ ਸਾਨੂੰ ਦੇਖੋ ਦੋਸਤੋ ਜਿੱਦ ਪਰ ਸਾਡੇ ਬੱਚੇ ਨੇ ਅੱਧੋ ਕਹਿਣਗੇ ਕਿ ਅਸੀਂ ਇਹ ਕੰਮ ਕਰਨਾ ਹੈ ਬੜਲਾ ਨਹੀਂ ਉਹਨਾਂ ਨੇ ਆ ਕੇ ਕਿਛ ਲੋਗ ਆ ਜੀ ਇਹ ਕਿ ਇਨਹਦੇ ਕਈ ਪੀੜੀਆਂ ਦੇ ਪੀੜੀਆਂ ਇੱਕ ਇੱਕ ਪ੍ਰੋਫੈਸ਼ਨ ਦੇ ਆ। ਨਾਲੇ ਕਹਿੰਦੇ ਫਾਰਮਰ ਤੋਂ ਹੋ ਕੇ ਅਸੀਂ ਉਹਦਾ ਵਾਂ। ਹਾਂ। ਫਾਰਮਰ ਤੋਂ ਤੇ ਖਤਮ ਕਰਦੇ। ਸਹੂਲਤਾਂ ਦਿੱਤੀ ਨਹੀਂ ਕੋਈ ਫਾਰਮਰ ਨੂੰ ਅੱਜ ਤੱਕ। ਦੇਖੋ ਅਸੀਂ ਖੇਤੀ ਪ੍ਰਧਾਨ ਪੰਜਾਬ। ਸਾਹ ਨੂੰ ਬੇਨਤੀ ਅਰਜ਼ ਕਰਦੇ ਆ ਜੀ ਇਹ ਪੀੜੀਆਂ ਨਾਲ ਦੀਆਂ ਜਿਹੜੀਆਂ ਪੁਸ਼ਤਾ ਲੱਗੀਆਂ ਹੋਈਆਂ ਇਸ ਕਾਰੋਬਾਰ 'ਚ ਪਰ ਹਾਲਾਤ ਦੇਖ ਲਓ ਆ ਜਿਹੜੇ ਹਾਲਾਤ ਆ ਜੀ ਕਿਵੇਂ ਦੇ ਅੱਜ ਵੀ ਉਹੀ ਪੱਤਰ ਬਣੇ ਹੋਏ ਆ। ਕੰਮ ਕਰ ਰਿਹਾ ਸਾਨੂੰ ਹੀ ਲੱਗਦਾ ਸਾਡੇ ਅੱਗੇ ਅਗਲੀ ਪੁਸਤ ਕੰਮ ਕਰੇਗੀ। ਤੁਸੀਂ ਤੁਸੀਂ ਤੁਸੀ ਕਰਾਣਾ ਵੀ ਨਹੀਂ ਚਾਹੁੰਦੇ ਜੀ। ਅਸੀਂ ਕਰਾਣਾ ਵੀ ਚਾਹੁੰਦੇ ਆ। ਜੀ ਮੈਂ ਇੱਥੇ ਮੇਰੀ ਉਮਰ ਇਹ ਵੀ ਕਹਿੰਦਾ ਕਾਰ ਬਾਰ ਸਾਲ ਦੀ ਹੋ ਗਈ ਮੈਂ ਇਹ ਵੀ ਕਹਿੰਦਾ ਖੁਦ ਵੀ ਇਹ ਵੀ ਕਹਿੰਦਾ ਤਾਜਪੁਰ ਕੋ ਇੱਥੋਂ ਮੇਰਾ 12 ਕਿਲੋਮੀਟਰ ਦਾ ਫਾਰਮ ਹੈ ਮੈਂ ਇੱਥੇ ਵੀ ਕਹਿੰਦਾ ਅਕਸਰ ਪੱਠਿਆਂ ਦੀਆਂ ਟਰਾਲੀਆਂ ਲੈ ਕੇ ਆਉਂਦਾ ਰਹਾਂ तकरीबन ਮੈਂ ਜਾਣਦਾ ਇਹਨਾਂ ਦੇ ਵੀ ਕਹਿੰਦਾ ਕੋਈ ਡਾਊਨ ਹੈ 90% ਲੋਕ ਹੋ ਨੇ ਜਿਨ੍ਹਾਂ ਦੀਆਂ ਇਹ ਵੀ ਕਹਿੰਦਾ ਸ਼ੁਰੂ ਤੋਂ ਆਇਆ ਵੀ ਕਹਿੰਦਾ ਚਾਹੇ ਉਹ ਸ਼ਹਿਰ ਦੇ ਅੰਦਰ ਡੇਰੀਆਂ ਸੀਗੀਆਂ ਉਹ ਸ਼ਹਿਰ ਦੇ ਬਾਹਰ ਆ ਗਈਆਂ ਇਹ ਆ ਵੀ ਕਹ ਲੋ ਇਹ ਕਈ ਕਈ ਪੁਸਤਾਂ ਤੋਂ ਇਹ ਲੋਕ ਇਹ ਕੰਮ ਕਰਦੇ ਪਰ ਅਗਲੀ ਪੁਸਤ ਨਹੀਂ ਆਏਗੀ ਪੰਜਾਬ ਦੇ ਵਿੱਚ ਆਪਾਂ ਗ੍ਰੀਨ ਰੈਵਲੂਸ਼ਨ ਕਹਿੰਦੇ ਗ੍ਰੀਨ ਰੈਵਲੂਸ਼ਨ ਕੀ ਆ ਵੀ ਖੇਤੀ ਦੇ ਵਿੱਚ ਬਹੁਤ ਉਪਜ ਦੇ ਵਿੱਚ ਬਹੁਤ ਵਾਧਾ ਹੋਇਆ ਇਹ ਵਾਈਟ ਰੈਵਲੂਸ਼ਨ ਵਾਈਟ ਰੈਵਲੂਸ਼ਨ ਕੀ ਆ ਦੁੱਧ ਮਿਲ ਬਿਲਕੁਲ ਦੁੱਧ ਉਹ ਆ ਵੀ ਕਹ ਲਾ ਕਿ ਦੁੱਧ ਦਾ ਰੈਵਲੂਸ਼ਨ ਲਿਆਂਦਾ ਤਾਂ ਇਹ ਲੋਕਾਂ ਨੇ ਲਿਆਂਦਾ ਲੇਕਿਨ ਇਹਨਾਂ ਠੀਕਾ ਇਹਨਾਂ ਨੂੰ ਲਿਆ ਕੇ ਇੱਥੇ ਜੇ ਤਾਜਪੁਰ ਡੇਰੀ ਆ ਵੀ ਕਹ ਲਾ ਬੁਡੇ ਦਰਿਆ ਦੇ ਨਾਮ ਬਣਾਈ ਹੁੰਦੀ ਇਹ ਗੰਦੇ ਆ ਵੀ ਮਿਊਨਿਸਪਲ ਕਮੇਟੀ ਨੇ ਇਹਦਾ ਨਾਮ ਪਾਇਆ ਹੁੰਦਾ ਨਾ ਪਾਉਂਦੇ ਜੀ ਇੰਨਾ ਨਾ ਕੋਈ ਹੋਰ ਮਠਾ ਦਿੰਦੇ ਇਹ ਆਪਣਾ ਇੰਤਜ਼ਾਮ ਉੱਥੇ ਕਰਦੇ ਮੈਂ ਇਹਨਾਂ ਦਾ ਕਤੂਰ ਘੱਟ ਗੈਣਦਾ ਸਰਕਾਰ ਦਾ ਇਹ ਵੀ ਕਲਾ ਕਿ ਨਾ ਨੇ ਪ੍ਰੈਨਾਂ ਕੀਤੀ ਜਾਂ ਹੁਣ ਇਹ ਵੀ ਕਲਾ ਕੋਈ ਅੱਗੇ ਹਰ ਨਹੀਂ ਹੋ ਰਿਹਾ ਇਹ ਵੀ ਕਹੋ ਸਰਕਾਰਾਂ ਦੀ ਇਹਨੇ ਨਰੈਕੀ ਆ ਸਿਆਸਤਦਾਨਾਂ ਦੀ ਨਰੈਕੀ ਆ ਇੱਥੇ ਸਿਆਸਤ ਹੋਣੀ ਬੰਦ ਚੈਰੀ ਆ ਉਹ ਮਸ਼ੀਨ ਗੰਦ ਘੜ ਘੜ ਕੇ ਬਾਹਰ ਰੱਖ ਰਹੀ ਆ ਇੱਕ ਮੀਂਹ ਰਾਤ ਪਿਆ ਇੱਕ ਮੀਂਹ ਵੀ ਕਲਾ ਹੋਰ ਪਰਵਾ ਪੈ ਗਿਆ ਕੋਈ ਅੱਧਾ ਘੰਟਾ ਉਹ ਸਾਰਾ ਗੰਦਲ ਗੰਦ ਜੜਾ ਬੁੱਢੇ ਦਰਿਆ ਫੇਰ ਆ ਜਾਣਾ ਇਹ ਕੀ ਕਾਰਜਵਾਹ ਹੋਣਾ ਕੀ ਕੰਮ ਖੜਾ ਕਿਉਂ ਤੁਸੀਂ ਲੋਕਾਂ ਦੀ ਇਹ ਵੀ ਕਲਾ ਪਬਲਿਕ ਮਾਨੀ ਨੂੰ ਵੇਸਟ ਕਰ ਰਹੇ ਹੋ ਸਭੀ ਕਾਰੋਬਾਰ ਸਾਡਾ ਕਾਰੋਬਾਰ ਜਨਾ ਲਗੇ ਤੇ ਫਿਰ ਜੇ ਆ ਪਾਣੀ ਤੋਂ ਬਚਣਾ ਚਾਹੁੰਦੇ ਨੇ ਤੇ ਫਿਰ ਨਕਲੀ ਦੁੱਧ ਤੋਂ ਕਿਵੇਂ ਬਚਣਗੇ ਜੱਸੀ ਨਹੀਂ ਰਹਾਂਗੇ ਤਾਂ ਬਿਲਕੁਲ ਮੈਂ ਮੈਂ ਤੁਹਾਡੀ ਗੱਲ ਦੇ ਵਿੱਚ ਇੱਕ ਹੋਰ ਗੱਲ ਐਡ ਕਰਦੀ ਆਂ ਕਾਰ ਸੇਵਾ ਦੇ ਨਾਂ ਦੇ ਉੱਤੇ ਕਬਜ਼ਾ ਹੋ ਰਿਹਾ ਉੱਥੇ ਗੁਰਦੁਆਰਾ ਬਣਨ ਦੀ ਤਿਆਰੀ ਹੋ ਰਹੀ ਆ ਉਹਨਾਂ ਨੇ ਦੇਖੋ ਕਿੰਨੀ ਸਾਰੀ ਜਗ੍ਹਾ ਦੇ ਵਿੱਚ ਕਬਜ਼ਾ ਕਰ ਲਿਆ ਬਾਬਾ ਜੀ ਨੇ ਔਰ ਉੱਥੇ ਮੀਟਰ ਵੀ ਲੱਗਿਆ ਬਿਜਲੀ ਦਾ ਤੁਸੀਂ ਦੇਖਿਓ ਉੱਥੇ 5-7 ਸਾਲਾਂ ਬਾਅਦ ਅੱਜ ਤੋਂ ਗੁਰਦੁਆਰਾ ਬਣੇਗਾ ਜੀ ਬਾਬਾ ਜੀ ਦਾ ਗੁਰਦੁਆਰਾ ਬਣ ਜਾਊਗਾ ਇਹ ਕਾਰ ਸੇਵਾ ਹੋ ਰਹੀ ਆ ਸਰਕਾਰ ਆਪ ਆਪਣੇ ਬੰਦਿਆਂ ਤੋਂ ਕਬਜ਼ੇ ਕਰਾਰ ਰਹੀ ਆ ਕਿੰਨੇ ਸਾਲਾਂ ਤੋਂ ਸਾਡੇ ਵੀ ਦਾਦੇ ਬਦਦੋ ਤੇ ਰਹੇ ਪੱਕੇ ਹੀ ਹੁਣ ਜਿਵੇਂ ਦੇਖੋ ਆਹ ਬੜਾ ਦਰਿਆ ਵਾ ਜਿੱਦੋਂ ਜਿਹੜੇ ਤੁਸੀਂ ਦੇਖੋ ਇੱਕ ਰੈਵਿਊਸ਼ਨ ਲੈ ਕੇ ਆ ਜੀ ਵਾਈਟ ਰੈਵਿਊਸ਼ਨ ਦੁੱਧ ਦਾ ਜਿਹੜੇ ਤੁਹਾਡੇ ਦਾਦਿਆਂ ਨੇ ਪਰਦਾਦਿਆਂ ਨੇ ਕੰਮ ਕਾਰੋਬਾਰ ਕੀਤਾ ਕਿੰਨੇ ਕੌਂਸਲਰ ਆਏ ਕਿੰਨੇ ਮੰਤਰੀ ਸਾਹਿਬ ਜੀ ਆਓ ਆਓ ਸਭ ਆਜੋ ਇੱਕ ਜਾਣਾ ਆਹ ਫੋਟੋ ਖਿੱਚਾਈਏ ਪਹਿਲਾਂ ਇਹਨਾਂ ਦੀ ਖੇਤੋਂ ਪਾਣੀ ਆਉ ਆਓ ਆ ਤੁਸੀਂ ਵੀ ਆਓ ਕਈਆਂ ਰੱਖਿਓ ਨਹੀਂ ਨਹੀਂ ਕਈਆਂ ਕਈਆਂ ਵੀ ਲੈ ਆਓ ਕਈਆਂ ਮੋੜੇ ਦੇ ਆਓ ਆਓ ਦੇਖੋ ਆਗੇ ਆਓ ਆ ਜਾਓ ਆ ਇੱਧਰ ਆ ਜਾਓ ਇੱਧਰ ਆ ਜਾਓ ਸਭੀ ਲੋਕ ਆਪਾਂ ਫੋਟੋ ਖਿੱਚੇਗਾ ਡੈਰੀ ਕੰਪਲੈਕਸ ਆਇਆ ਜੀ ਇਹ ਆਪਣਾ ਕਿਹੜਾ ਹੈਗਾ ਵਾ

ਪੈਸੇ ਕੌਣ ਦਿੰਦੇ ਆਪਕੋ ਬੀ ਜੋਣ ਵਾਲੇ ਸਰਕਾਰੀ ਸਰਕਾਰ ਨਾ ਕਰਨੀ ਉਹਨੇ ਬੰਦੇ ਭੇਜਿਆ ਇਹ ਨਹੀਂ ਜੀ ਕਾਰਪੋਰੇਸ਼ਨ ਨੇ ਠੇਕਾ ਲਿੱਤਾ ਹੋਇਆ ਉਹ ਜਿਹੜੇ ਟੈਂਡਰ ਕਹਿੰਦੇ ਆ ਨਾ ਪਾਸ ਹੋਇਆ ਪਈ ਅਸੀਂ ਡਿਸਪੋਜ਼ ਕਰਦੇ ਹਾਂ ਉਹ ਜਿਹੜਾ 130 ਰੁਪਏ ਦਾ 150 ਰੁਪਏ ਦਾ 150 ਰੁਪਏ ਦਾ ਕੰਮ ਹੈ ਆਹ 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 150 ਰੁਪਏ ਦਾ ਕੰ ਇਹ 150 ਰੁਪਏ ਹੈ ਨਾ ਇੱਕ ਡੰਗਰ ਦਾ ਲੈਂਦੇ ਹਾਂ ਰੋਜ ਦਾ ਉਹਦਾ ਹਿਸਾਬ ਦਾਵਾ ਹੈ ਇਹ ਉਹਨਾਂ ਨੇ ਖਾਣਾ ਪੋਚੀ ਕਰਨ ਵਾਸਤੇ ਬੰਦੇ ਦਿਖਾ ਰਹੇ ਨੇ ਕੋਣ ਕਹਿੰਦਾ ਕਿ 150 ਰੁਪਏ ਆ ਜਾਓ ਆ ਜਾਓ ਹੈਲੋ ਇਹ ਕਹਿੰਦਾ 150 ਰੁਪਏ ਪਰ ਡੰਗਰ ਦੇ ਲੈਂਦੇ ਅਧਰੋਰਾ ਹੋ ਗਲ ਮਰਾ ਜੀ ਜਿਹੜੇ ਸਰਕਾਰ ਲੈਂਦੀ ਹੈ ਦੱਸੋ ਇਹ ਕਹਿੰਦਾ 150 ਰੁਪਏ ਦਿੰਦੇ ਨੇ ਡੰਗਰ ਨਹੀਂ ਆ ਤੁਸੀਂ ਸਾਨੂੰ ਕਹਿੰਨਾ ਪਰ ਦੇ ਦੇ ਪਰ ਮੈਂ ਮਗਰ ਲੈਂਦੇ ਆ ਜੀ 5 ਰੁਪਏ ਪਰ ਮੱਝ ਦੇ ਫੇਕੇ ਦਾ ਲੈਂਦੇ ਜੀ ਫੇਕੇ ਦਾ ਫੇਕੇ ਦਾ ਲੈਂਦੇ ਆ ਔਰ ਇਹ ਵੀ 1 ਮਿੰਟ ਵਿੱਚ ਤੁਹਾਡੀ ਗੱਲ ਸਹਿਮਤ ਆ ਅਸੀਂ ਇਹ ਸਫਾਈ ਕਰਦੇ ਆ ਲਾਣੀਆਂ ਦੇ ਜਿਹੜੇ ਤੂੜੀਆਂ ਤੇ ਗੋਬਰ ਰੁੱਕੇ ਹੋਇਆ ਉਹਨਾਂ ਨੂੰ ਆਪਾਂ ਸਾਫ਼ ਕਰਦੇ ਆ ਅੱਛਾ ਕਿਉਂਕਿ ਪਾਣੀ ਕਿਤੇ ਖੜੇ ਨਾ ਰਸਤਾ ਤੇ ਤੇ ਪਾਣੀ ਦਾ ਬੰਦੀ ਕਰਤਾ ਇਹਨਾਂ ਦਾ ਹੁਣ ਪਾਣੀ ਜਾਂ ਤਾਂ ਬੰਦ ਕਰਦਾ ਹੁਣ ਆਪਾਂ ਕੀ ਕੀ ਵਿਚਾਰ ਬਣਦਾ ਹੈ ਇੱਥੇ ਹਾਂ ਹੁਣ ਤਾਂ ਤੁਸੀਂ ਪਹਿਲੇ ਹੋਗੇ ਤੁਸੀਂ ਹਾਂ ਹਾਂ ਤੁਹਾਡੇ ਤਨਖਾਹ ਪਈ ਜਾਣੀ ਹੈ ਤੁਹਾਨੂੰ ਸਾਡੀ ਕੀ ਹੈ ਜੀ ਅਸੀਂ ਦਿਹਾੜੀ ਧਾਰ ਬੰਦੇ ਆ ਦਿਹਾੜੀ ਕੱਟਣੀ ਹੈ ਤੁਹਾਡੀ ਡੈਡੀ ਸਾਡੀ ਲੱਗ ਗਈ ਤਾਂ ਠੀਕ ਆ ਨਹੀਂ ਤਾਂ ਆਪਣੇ ਘਰ ਆਓ ਸ਼ਰਮਾ ਜੀ ਕੰਟਰੈਕਟ ਬੇਸ ਦੇ ਉੱਤੇ ਠੇਕੇਦਾਰ ਨੂੰ ਠੇਕਾ ਦੇਤਾ ਉਹਨੇ ਪੈਸੇ ਖਾ ਲਏ ਤੋਂ ਥੋੜੇ ਬੰਦੇ ਲਾ ਕੇ ਉਹਨਾਂ ਦਿਹਾੜੀਆਂ ਦੇ ਕੇ ਤੁਰੰਤ ਆ ਆ ਜਿਹੜੀਆਂ ਦਿਹਾੜੀਆਂ ਸੀ ਆਈਆਂ ਦਾ ਕਿੱਥੇ ਖੂਬੀ ਹੈ ਇਹ ਨੀਵਾਂ ਲੱਕ ਹੈ ਵੀ ਨੀਵਾਂ ਲੱਕ ਹੈ ਇੱਧਰ ਉਸੇ ਇਲਾਕੇ ਦੇ ਪਾਣੀ ਕਿੱਥੋਂ ਚੱਲ ਜੂਗਾ ਤੁਰੀ ਆ ਦੇਖੋ ਗਾਂ ਕਿੱਥੇ ਹੈ ਜੀ ਗਾਂ ਕਿ ਨਹੀਂ ਫਸੀ ਹੋਈ ਹੈ ਦੇਖੋ ਆ ਕੰਦ ਹੈ ਜੀ ਕੰਦ ਕੀਤੀ ਹੋਈ ਹੈ ਦੇਖੋ ਆ ਕੰਦ ਕੀਤੀ ਹੋਈ ਹੈ ਆ ਦੋਸਤੋ ਸਾਰੇ ਵੇਰੀ ਮਾਲਕ ਨੇ ਸਾਡੇ ਨਾਲ ਆਹ ਸ਼ੇਰੀ ਵਾਲੇ ਦੇਖੋ ਕਿ ਤਰੱਕੀ ਹੋ ਉੱਥੋਂ ਦੀ ਜਿਹੜੇ ਤੂੜੀ ਲਾਊਗਾ ਕਿਵੇਂ ਪੱਠੇ ਲਾਊਗਾ ਕਿਵੇਂ ਬਾਹਰ ਦੁੱਧ ਕੱਟੂਗਾ ਆਪਣਾ 10 ਬੋਤਲੂਲੀ ਕੋਈ ਕਿਹੜੀ ਇਵੈਂਟ ਹੁਣ ਕਿਸੇ ਨੂੰ ਅੰਜਾਮ ਨਹੀਂ ਪਤਾ ਉਹ ਇੱਕ ਫਸ ਗਿਆ ਨਾ ਬੱਚੇ ਤੇ ਗਿਰ ਗੁਰ ਗਿਆ ਤੇ ਜਾਨੀ ਕਿ ਬੱਚਾ ਉੱਚਾ ਆ ਗਿਆ ਇਧਰਲੇ ਪਾਸੇ ਆਹ ਲੋ ਜੀ ਆਪਾਂ ਪਾਣੀ ਵਿੱਚੋਂ ਕਿਦਾਂ ਨਿਕਲਦਾ পাইਪ ਦੇ ਵਿੱਚੋਂ ਦੇਖੋ ਆਪਣੇ ਤੋਂ ਬਾਅਦ ਇਹ ਸੇਵਰੇ ਦਾ পাইਪ ਇਧਰ ਜਾ ਰਿਹਾ ਸੀ ਬੰਦ ਕਰਤੇ ਨੇ ਇਹਨਾਂ ਨੇ ਹੁਣ ਵੀ ਸਾਰਾ ਪਾਣੀ ਇਧਰ ਤੇ ਇਧਰ ਹੀ ਰੋਵੇ ਇਹ ਜਾਨੀ ਕਿ ਇਨਸਾਨੀਅਤ ਹੈਗੀ ਆ ਜਾਨੀ ਕਿ ਸਿਸਟਮ ਆ ਸਰਕਾਰ ਦਾ ਵੀ ਡੇਰੀਆਂ ਦਾ ਪਾਣੀ ਬੰਦ ਕਰਦੇ ਹੋ ਸਰਕਾਰ ਨੇ ਡੇਰੀਆਂ ਬਣਵਾਈਆਂ ਸੀਗੇ ਪਰ ਹਾਲਾਤ ਤੁਸੀਂ ਇਹ ਦੇਖੋ ਵੀ ਹਾਂ ਵੀ ਇੱਥੇ ਗੱਲਾਂ ਬਣੀਆਂ ਹੋਈਆਂ ਨੇ ਜਿਹੜੇ ਗਊਆਂ ਦੀ ਸੇਵਾ ਕਰਦੇ ਨੇ ਤੇ ਆ ਜਿਹੜੇ ਪਸ਼ੂ ਲੋਕ ਜਿਹੜੇ ਰੱਖ ਕੇ ਵਪਾਰ ਆ ਜੀ ਵਪਾਰ ਨਹੀਂ ਕਰ ਰਹੇ ਤੁਸੀਂ ਲੋਕਾਂ ਨੂੰ ਅਸਲੀ ਦੁੱਧ ਪ੍ਰੋਵਾਈਡ ਕਰ ਰਹੇ ਆ ਖਾਣਾ ਜਿਹੜਾ ਮੇਨ ਉਹ ਕਰ ਰਹੇ ਹੋ ਤੇ ਤੁਹਾਡਾ ਇਹ ਹਾਲ ਕੀਤਾ ਹੋਇਆ ਆ ਦੇਖੋ ਗਊਸ਼ਾਲਾ ਉਹ ਗਊ ਮਾਤਾ ਜੀ ਮਾਤਾ ਜੀ ਸਾਡੀ ਗਾਂ ਉਹਨਾਂ ਦਾ ਦੁੱਧ ਹੈ ਗਊ ਮਾਤਾ ਹੈਗੀ ਆ ਦੇਖੋ ਗਊ ਮਾਤਾ ਉਹ ਦੇਖੋ ਗਊ ਮਾਤਾ ਥੋੜਾ ਮੇਨ ਪੁਆਇੰਟ ਇਹ ਜਾ ਰਹਾ ਸੀ ਉਹਦਰ ਬੀਜ ਚੁੱਕੀ ਆ ਇਹ ਗਾਂ ਫਸ ਚੁੱਕੀ ਹੈਗੀ ਆ ਇਸ ਟਾਈਮ ਪਾਣੀ ਵਿੱਚ ਜਾ ਰਿਹਾ ਦਰਿਆ ਜਿਹੜਾ ਪਾਣੀ ਬੰਦ ਕੀਤਾ ਡੈਰੀਆਂ ਦਾ ਇਹਨੇ ਕਨੈਕਸ਼ਨ ਕੱਢ ਦਿੱਤੇ ਬੁੱਢੇ ਦਰਿਆ ਵਿੱਚ ਪਾਣੀ ਨਹੀਂ ਜਾਂਦੇਣਾ ਤੇ ਹੋਰ ਸਿਸਟਮ ਸਰਕਾਰ ਕੋਲ ਕੋਈ ਹੈ ਨਹੀਂ ਇਹ ਗਾਂ ਜਿਹੜੀ ਹੈਗੀ ਆ ਨਾ ਅੱਗੇ ਜਾ ਸਕਦੀ ਦਿਨ ਪਿੱਛੇ ਜਾ ਸਕਦੀ ਆ ਇਹ ਗਊ ਮਾਤਾ ਜਿਹੜੀ ਹੈਗੀ ਇਸ ਟਾਈਮ ਫਸ ਚੁੱਕੀ ਹੈ ਜਿੰਨੇ ਵੀ ਉਹ ਪ੍ਰੇਮੀ ਨੇ ਜਿੰਨੇ ਗਊਸ਼ਾਲਾ ਨੇ ਉਹਨਾਂ ਨੂੰ ਬੇਨਤੀ ਹੈ ਧਿਆਨ ਦੇਣੇ ਇਹਦੇ ਪਾਸੇ ਕਿਉਂ ਗਊ ਜਿਹੜੀ ਹੈਗੀ ਆ ਇਸ ਟਾਈਮ ਇੱਥੇ ਫਸੀ ਹੋਈ ਏ ਇੱਕ ਇੱਕ ਗਊ ਛਾਲਾ ਖੋਲ ਕੇ ਬੈਠ ਗਿਆ ਜੀ ਅਸੀਂ ਸੇਵਾ ਕਰਦੇ ਆਂ ਬਸ business ਬਣਾਇਆ ਇਹ ਹਰ ਬੰਦੇ ਨੇ ਕਿੱਥੇ ਨਿਕਲੂਗੀ ਗਊ ਇਹ ਆਪੇ ਆਊਗਾ ਅੱਗੇ ਨੇ ਨਹੀਂ ਧਰਮ ਦੀ ਆਡ ਰੱਖੀ ਲੋ ਜੀ ਅੱਗੇ ਆਜੋ ਹੁਣ ਆ ਵੀ ਆਪਣੇ ਚਲੇ ਗਏ ਅੱਗੇ ਲਖਣਪਾਲ ਜੀ ਜਿੱਡਾ ਵੱਡਾ ਪਾਪ ਉੱਡੀ ਵੱਡੀ ਗਊ ਛਾਲਾ ਜਿੱਡਾ ਵੱਡਾ ਮਨ ਆਹ ਵੇਖੋ ਜੀ ਇਹਨੂੰ ਵਿੱਚ ਟੋਇਆ ਹੈ ਇਹੇ ਜੇ ਚ ਡੰਗਰ ਕੋਈ ਫੇਰ ਜੇ ਢੋਲ ਭਲੇਕੇ ਕੋਈ ਬੰਦਾ ਗਰਜੇ ਤੇ ਬਜੂਗਾ ਢੋਲੇ ਇਹੀ ਸੀ ਤੇ ਦੂਲੇ ਕੇ ਇਹੀ ਹੈ ਤੇ ਤੂੰ 15 15 ਫੋਟ ਡੂੰਗਾ ਜੀ ਬਤਾਓ 15 ਫੋਟ ਡੂੰਗਾ ਇਹ 15 ਫੋਟ ਡੂੰਗਾ ਬੱਸ ਜੀ ਕਦੀ ਲੰਘ ਜਾਂਦੇ ਆ ਕਦੀ ਵਿਚਾਰੇ ਕੱਪ ਆਲੇ ਵੇ ਖੜੀ ਪੁੱਛੋ ਕਿੱਦਾਂ ਜਾਂਦੇ ਵੇ ਕੋਈ ਜੀ ਆਪਾਂ ਇਧਰੋਂ ਰਸਤਾ ਆ ਰਸਤਾ ਬਣਾਇਆ ਹੋਇਆ ਹੈ ਇਹਨਾਂ ਨੇ ਉਧਰਲੇ ਪਾਸੇ ਬੰਦ ਹੋ ਗਿਆ ਸਾਰਾ ਸੜਕਾਂ ਹੀ ਪਾਣੀ ਭਰ ਗਿਆ ਆ ਲੋ ਜੀ ਆਹਾ ਆਹਾ ਅਰੇ ਬਾ ਤੁਹਾਰੇ ਬਾ ਪੰਜ ਛੇ ਡੰਗ ਰਹੇ ਸਾਰੇ ਹੈ 2 ਤੋਂ 4 ਤੋਂ 6 7 8 छोटा डेयरी है आपका है उधर भी आ, थी है वो क्या हाल है अब हाँ। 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 कब सो गए आप लोग सुबह बजे बजे उठे के अब कब काम ज्यादा पड़ गया आप लोगों का मैं बंद हो गया ना पानी अब मेहनत ज्यादा करना पड़ता है ले जाने पड़ता है ना हाँ पानी पानी हो गया ਇਹਾਂ ਪਰ ਬਿਗ ਰਹਾ ਸਰ ਬਹੁਤ ਕੋਈ ਨਾ ਚਲੋ ਆ ਜਿਓ ਜੇ ਬੁੱਢਾ ਤੇ ਆਈ ਨਾਲ ਨਾਲ ਅਸੀਂ ਅੱਗੇ ਨਿਕਲਦੇ ਰਾਵਾਂਗੇ ਇੱਦਾਂ ਜਾਂਦੇ ਰਾਵਾਂਗੇ ਲੈ ਮੈਂ ਆਈ ਫੋਟੋ ਦਿਖਾਦਾ ਯਾਰ ਆਪਣੇ ਕਾਲੀ ਆਂਦੀ ਯਾਰ ਇਦਾਂ ਆਂਦੀ ਸਾਫ ਇਦਾਂ ਸਾਫ ਆਂਦੀ ਇਦਾਂ ਕਾਲੀ ਆਂਦੀ ਚਲੋ ਜੀ ਆ ਗਿਆ ਇਹ ਕੈਂਪ ਕੋ ਦੋ ਦਾ ਲਾ ये नाले के अंदर पी का पानी की पाइप लाइन जाती है सफाई करते समय पाइप का ध्यान रखें अगर पाइप का किसी तरह का नुकसान हुआ तो उस पर कानूनी कार्रवाई की जाएगी पी डी ए ਉਹ ਕਿਵੇਂ ਬਿਆਨ ਕਰੋਗੇ ਯਾਨੀ ਜਿਹੜੇ ਜਿਹੜੇ ਗੰਦ ਸੀ ਉਹ ਕੋ ਪਸ਼ੂ ਨੂੰ ਵੀ ਬਿਮਾਰੀ ਲੱਗ ਸਕਦੀ ਹੈ ਮੈਨੂੰ ਹਾਂਜੀ ਮੈਨੂੰ ਤਾਂ ਅੱਜ ਦਾ ਜੋ ਦੇਖਿਆ ਮੰਜ਼ਰ ਇਹ ਦੇਖ ਕੇ ਮੈਨੂੰ ਇਹ ਸਮਝ ਆਈ ਆ ਸਰਕਾਰ ਨਸ਼ਾ ਛਡਾਓ ਵੀ ਅਭਿਆਨ ਨਹੀਂ ਚਲਾ ਰਹੀ ਸਰਕਾਰ ਜਰਾਲੇ ਚਲਾ ਰਹੀ ਆ ਵੀ ਜਿਹੜਾ ਕੋਈ ਮੜਾ ਮੋਟਾ ਸ਼ੁੱਧ ਦੁੱਧ ਮਿਲਦਾ ਨਾ ਦੁੱਧ ਛਡਾਓ ਅਭਿਆਨ ਚੱਲ ਰਿਹਾ ਤੁਸੀਂ ਸਾਰਾ ਕੁਝ ਦੇਖ ਕੇ ਆਏ ਹੋ ਮੈਂ ਵੀ ਨਾਲ ਹੀ ਆ ਤੁਹਾਡੇ ਤੁਸੀਂ ਦੇਖੋ ਇਹ ਬੰਦੇ ਜਾਂ ਇਹਨਾਂ ਦੇ ਪਰਿਵਾਰ ਜਾਂ ਇਹਨਾਂ ਦੇ ਬੱਚੇ ਇਹ ਕੰਮ ਨੂੰ ਅਡਾਪਟ ਕਰਨਗੇ ਅੱਗੇ ਮਨਾ ਕਰ ਰਹੇ ਆ ਜੀ ਨਹੀਂ ਕਰਨਗੇ ਇਹ ਨਾ ਤੇ ਦੁੱਧ ਕਿੱਥੋਂ ਆਊਗਾ ਦੁੱਧ ਤਾਂ ਨੇਚਰਲ ਪ੍ਰੋਡਕਟ ਆ ਰੋਜ਼ ਵੀ ਰੋਜ਼ ਤਾਜ਼ਾ ਲੈਣਾ ਪੈਂਦਾ ਤੇ ਇਸ ਕਰਕੇ ਵੱਡੇ ਵੱਡੇ ਮਿਲਕ ਪਲਾਂਟ ਲੱਗ ਰਹੇ ਨੇ ਪਤਾ ਨਹੀਂ ਉਹਦੇ ਵਿੱਚ ਕਿਹੜਾ ਡੁਪਲੀਕੇਟ ਦੁੱਧ ਬਣਾ ਬਣਾ ਕੇ ਵੇਚੇ ਜਾ ਰਹੇ ਬਹੁਤ ਹੀ ਜ਼ਿਆਦਾ ਨਾ ਮਤਲਬ ਬੜੀ ਜ਼ਿਆਦਾ ਦਿਮਾਗ ਇਕਦਮ ਘੁੰਮ ਗਿਆ ਇਹਨਾਂ ਦੇ ਹਾਲਾਤ ਦੇਖ ਕੇ ਕਿੱਦਾਂ ਲੇਬਰ ਕੰਮ ਕਰਦੀ ਪਈ ਆ ਕਿੱਦਾਂ ਹਨਾ ਇੱਕ ਇਨਸਾਨ ਦੇ ਜੀਣ ਲਈ ਜਿਹੜੇ ਬੇਸਿਕ ਹਾਲਾਤ ਹੁੰਦੇ ਉਹ ਵੀ ਨਹੀਂ ਨਹੀਂ ਹੈ ਨਹੀਂ ਹੈ ਉਹਨਾਂ ਦੇ ਨੰਗਣ ਲਈ ਵੀ ਰਸਤਾ ਨਹੀਂ ਹੈਗਾ ਔਰ ਗੋਹੇ ਦੀ ਇਹਨਾਂ ਨੂੰ ਡਿਸਪੋਜ਼ਲ ਨਹੀਂ ਲੱਭ ਰਹੀ ਇੱਕ ਪਾਸੇ ਕਹਿ ਰਹੇ ਨੇ ਕਿ ਕੈਮੀਕਲ ਦੀਆਂ ਖਾਦਾਂ ਪਾ ਰਹੇ ਨੇ ਦੂਜੇ ਪਾਸੇ ਆਰਗੈਨਿਕ ਖੇਤੀ ਦੀ ਗੱਲ ਹੁੰਦੀ ਆ ਤੇ ਗੋਹਾ ਜਿਹੜਾ ਆਰਗੈਨਿਕ ਖੇਤੀ ਦੇ ਲਈ ਸਭ ਤੋਂ ਜ਼ਿਆਦਾ ਜਿਹੜਾ ਇੱਕ ਮੇਜਰ ਇੰਪੋਰਟੈਂਟ ਪ੍ਰੋਡਕਟ ਆ ਇਹੋ ਗੋਹਾ ਉਹ ਇਹਨਾਂ ਨੂੰ ਸਿੱਟਣ ਦੇ ਲਈ ਜਗ੍ਹਾ ਨਹੀਂ ਲੱਭਦੀ ਪਈ ਦੇਖੋ ਔਰ ਉਹਨਾਂ ਦੇ ਕੋਲੋਂ ਪੈਸੇ ਲੈ ਰਹੇ ਨੇ ਬੈਠੇ ਔਰ ਜਿਹੜੇ ਸਾਡੇ ਰਾਜ ਸਭਾ ਦੇ ਮੌਜੂਦਾ ਸਰਕਾਰ ਦੇ ਰਾਜ ਸਭਾ ਦੇ ਮੈਂਬਰ ਜਿਹੜੇ ਕਹਿੰਦੇ ਕਿ ਮੈਂ ਦਰਿਆ ਨੂੰ ਸਾਫ਼ ਕਰਾ ਰਿਹਾ ਆਂ ਔਰ ਪਾਣੀ ਸਾਫ਼ ਕਰਾਤਾ ਔਰ ਕਿੱਦਾਂ ਲੋਕਾਂ ਨੂੰ ਮਿਜ਼ਰੇਬਲ ਹਾਲਾਤ ਦੇ ਵਿੱਚ ਛੱਡ ਕੇ ਜਿਹੜਾ ਕਿ 1972 ਤੋਂ ਲੈ ਕੇ ਡੈਰੀਆਂ ਦਾ ਪਾਣੀ ਉਹਦੇ ਵਿੱਚ ਪੈ ਰਿਆ ਸੀ ਉਹਨੂੰ ਇੱਕਦਮ ਬੰਦ ਕਰਾਤਾ ਅਲਟਰਨੇਟ ਇਹਨਾਂ ਦੇ ਕੋਲ ਕੋਈ ਨਹੀਂ ਹੈਗਾ ਜੇ ਇਹ ਡੈਰੀਆਂ ਦਾ ਪਾਣੀ ਬੰਦ ਕਰਾਉਣ ਦੇ ਲਈ ਇਸ ਤਰ੍ਹਾਂ ਦੇ ਨਾਲ ਇਹਨਾਂ ਨੇ ਬੰਦ ਕਰਾ ਕੇ ਉਹਨਾਂ ਨੂੰ ਕਿੱਦਾਂ ਅਨ ਪਸ਼ੂ ਦੇਖੋ ਪਸ਼ੂ ਵੀ ਇੱਕ ਤਰ੍ਹਾਂ ਦੇ ਨਾਲ ਜਿਹੜੇ ਜਾਨਵਰ ਨੇ ਮੱਜਾ ਰਿਹਾ ਹੈ ਜਾਨਵਰ ਤੇ ਕੁਰੀਅਲਟੀ ਹੋ ਰਹੀ ਹੈ ਅਤਿਆਜ ਹੋ ਰਿਹਾ ਜਾਨਵਰ ਦੇ ਉੱਤੇ ਇਹ ਦੇਖੋ ਇਹ ਤਾਂ ਨਾ ਉਹ ਕਿੱਦਾਂ ਉਹਨਾਂ ਨੂੰ ਵਿਚਾਰਿਆਂ ਨੂੰ ਉਹਨਾਂ ਨੇ ਰੋਜ਼ ਪੱਠੇ ਖਾਣੇ ਹੁੰਦੇ ਆ ਗੋਹਾ ਕਰਨਾ ਹੁੰਦਾ ਠੀਕ ਹੈ ਨਾ ਉਹ ਕਿੱਦਾਂ ਉਹਨਾਂ ਨੂੰ ਮੈਂਟੇਨ ਕਰ ਲੋ ਜੀ ਚਲੋ ਜੀ ਆਜੋ ਹੁਣ ਆਜੋ ਆਜੇ ਚਲੇ ਬੈਠੀਏ ਕਿੰਨੇ ਕਿੰਨੇ ਵੱੱਡੇ ਬੰਦੇ ਨੇ ਜਿਹੜੇ ਪ੍ਰਾਨ ਪ੍ਰਾਨ ਤਿੰਨ ਤਿੰਨ ਓਏ ਆ ਤਾਂ ਜਾਣਾ ਮਗਰ ਪੈਸੇ ਤਾਂ ਸਾਡੇ ਕੋਲ ਨਹੀਂ ਹਾਂ ਕਿੰਨੇ ਪੈਸੇ ਮੰਗਦਾ ਹਾਂ 10 ਰੁਪਏ ਸਵਾਰੀ ਉਹ 10 ਰੁਪਏ ਸਵਾਰੀ ਦਾ 50 ਰੁਪਏ ਤੋਂ ਰਿਆਂਗੇ ਚੱਲ 50 ਰੁਪਏ ਦਾ ਗੱਲ ਨਹੀਂ ਉਹ 7 ਤਾਂ ਜਾਣੇ ਯਾਰ 7 ਜਣੇ ਤੇ 70 ਹੋ ਗਏ ਮੈਂ 10 ਰੁਪਏ ਸਵਾਰੀ ਚੱਲ ਲੈ ਲੈ ਆਓ ਜੀ ਬੈਠੋ ਲੈ ਲੈ ਲੋ ਚਲੋ ਬੈਠੋ ਬਿਠਾ ਦੇਣਾ 7 ਨੂੰ ਆਓ ਯਾਹੂ ਤਾਂ ਉੱਥੋਂ ਚਾਉਂਦੇ ਹੋ ਚਲੋ ਜੀ ਬੈਠੋ ਜੀ ਅਸੀਂ ਚੱਲੇ ਹੈਗੇ ਵਲੰਟੀਅਰ ਇਥੋਂ ਹੁਣ ਆਜੋ ਜੀ ਆਜੋ ਗੱਡੀ 'ਚ ਬੈਠੋ ਆ ਕੇ ਮੋਲੀ ਲਹਿਣਾ ਨਾ ਅ ਮੋਲੀ ਲਹਿਣਾ ਆਪਣੋ ਪਿਆ ਜੀ ਇੱਕ ਹਾਂ ਵੇ ਹੈਗਾ ਆਪਾਂ ਠੀਕ ਕਰਾਂਗੇ ਆ ਆ ਲਓ ਸਾਡੀ ਫੋਟੋ ਖਿੱਚ ਦਿਓ ਫੇ ਖਿੱਚ ਲਈ ਫੋਟੋ ਤੁਹਾਡੇ ਦੇ ਰੱਖੇ ਜਮਾਨੇ ਨਾਲ ਆ ਦੇਖੋ ਵਲੰਟੀਅਰ ਕਿੰਦਾ ਯਾਨੀ ਕਿ ਆਪਣਾ ਏ ਰਿਕਸ਼ਾ ਦੇ ਵਿੱਚ ਬੁੱਢੇ ਦਰਿਆ ਦੇ ਕੰਡੇ ਕੰਡੇ ਲੋਕਾਂ ਨੂੰ ਸਮਝਾ ਲਈ ਨਿਕਲੇ ਹੋਏ ਨੇ ਉਹ ਤਾਂ ਸ਼ਰਮਾ ਕੀ ਤਾਂ ਬੈਠਿਆ ਉਹ ਨਰਕ ਦੇ ਵਿੱਚੋਂ ਨੰਗ ਨਹੀਂ ਹੋਣਾ ਕੋਈ ਏਜਟ ਬੰਦੇ ਨਾ ਤੇ ਆ ਵੀ ਗੋਟੇ ਗੋਟੇ ਪਾਣੀ ਆ ਨੰਗ ਨਹੀਂ ਹੋਣਾ ਤਾਂ ਮਜਬੂਰੀ ਹੈ ਇਹਨੂੰ ਕਰ ਨੂੰ ਬੈਠਿਆ ਵੀ ਸਾਨੂੰ ਛੱਡ ਗਿਆ ਚਲੋ ਜੀ ਛੱਡੇ ਨੇ ਚੱਲੇ ਹੈਗੇ ਚਲੋ ਬੰਦਾ ਜੀ ਬੈਠੋ ਮੈਨੂੰ ਆਓ ਬੈਠੋ ਮੈਂ ਲਟਕ ਜਾਗਾ ਮਗਰ ਨਹੀਂ ਨਹੀਂ